ਇਹ ਤਾਂ ਜੀ ਨਜਾਇਜ਼ ਹੀ ਚੱਲੀ ਜਾਂਦਾ। ਝੋਨੇ ਵੇਲੇ ਵੀ ਮੈਨੂੰ ਇਹਨਾਂ ਨੇ ਕਿਹਾ ਵੀ ਸਾਨੂੰ ਯਾਰਡ ਮਨਜ਼ੂਰ ਹੋਇਆ, ਪਰ ਇਹਦੀ ਮਨਜ਼ੂਰੀ ਝੰਡੂ ਵਾਲਾ ਦੀ ਨਹੀਂ ਆਈ, ਗੁਰੂ ਰਸਾ ਦੀ ਸਾਨੂੰ ਵਿਖਾਈ ਗਈ। ਪ੍ਰਦੂਸ਼ਣ ਬਹੁਤ ਇੱਥੇ, ਗਾਲਾਂ ਕੱਢਦੇ, ਡੈਕ ਚੱਲਦੇ ਆ, ਸ਼ਰਾਬ ਦੀਆਂ ਖਾਲੀ ਬੋਤਲਾਂ ਸਿੱਟਦੇ ਆ, ਅਲਰਜੀ ਹੋ ਜਾਂਦੀ, ਅਲਰਜੀ ਮੈਨੂੰ ਹੋਈ ਵੀ ਪਈ ਹੈ, ਮੇਰੇ ਮੂੰਹ ਦਾ ਹਾਲ ਵੇਖ ਲਓ। ਹੁਣ ਵੀ ਮੈਨੂੰ ਕਹਿੰਦੇ ਆ ਇੱਥੇ ਵੀ ਸਾਨੂੰ ਯਾਰਡ ਮਨਜ਼ੂਰ ਹੈ ਤੇ ਮਨਜ਼ੂਰੀ ਸਾਨੂੰ ਕੋਈ ਵਿਖਾਉਂਦਾ ਨਹੀਂ ਗਾ।
ਜਿਹੜਾ ਮੰਨ ਲਓ ਇਦਾਂ ਫੜ ਆ ਕੋਈ ਪ੍ਰਾਈਵੇਟ ਆ, ਜੇ ਉਹ ਲ- ਲੱਗ ਸਕਦਾ, ਜੇ ਲੱਗ ਸਕਦਾ ਤਾਂ ਉਹ ਕਿੱਥੇ ਲੱਗ ਸਕਦਾ ਹੁੰਦਾ?
ਇਹ ਜਿਹੜਾ ਫੜ ਬਣਦਾ ਜੀ, ਜਿਹੜੀ ਇਹ ਮਾਰਕੀਟ ਕਮੇਟੀ ਦੀਆਂ ਹਦਾਇਤਾਂ ਹੈ, ਇਹ ਆਪਣੇ ਆਬਾਦੀ ਤੋਂ ਸੌ ਮੀਟਰ ਦੀ ਦੂਰੀ ਤੇ ਕਹਿੰਦੇ ਆ ਜੀ ਬਣ ਸਕਦਾ, ਵੀ ਆਬਾਦੀ ਦੇ ਵਿੱਚ ਤਾਂ ਇਹਨੂੰ ਅਲਾਉ ਹੀ ਨਹੀਂ ਕਰਦਾ।
ਜਾਂ ਸੌ ਮੀਟਰ ਦੂਰ ਹੈ?
ਇਹ ਤਾਂ ਮੇਰੀ ਕੰਧ ਸਾਂਝੀ ਹੈ ਜੀ, ਨਾਲ ਘਰਾਂ ਦੇ ਨਾਲ ਘਰ ਹੈ ਜਿਹੜੇ, ਉਹ ਵੀ ਨਾਲ ਸਾਂਝੀ ਹੈ।
ਜਿਨ੍ਹਾਂ ਦੇ ਵੱਲੋਂ ਚਲਾਇਆ ਜਾ ਰਿਹਾ ਉਹਨਾਂ ਨਾਲ ਗੱਲਬਾਤ ਕੀਤੀ ਤੁਸੀਂ ਕਿ ਤੁਹਾਡੇ ਕੋਲੇ ਕੋਈ ਮਨਜ਼ੂਰੀ ਹੈ ਜਾਂ ਨਹੀਂ ਹੈ?
ਉਹਨਾਂ ਦੇ ਬਾਪ ਆਏ ਸੀ ਕਿ ਚੱਲਣ ਦਿਓ ਬੇਟਾ, ਇੱਥੇ ਐਂ ਕਰਨ ਦਿਓ। ਮੈਂ ਕਿਹਾ ਜੀ ਨਹੀਂ, ਇੱਥੇ ਸਾਨੂੰ ਦਿੱਕਤਾਂ ਆਉਂਦੀਆਂ। ਉਹ ਆਂਹਦੇ ਅਸੀਂ ਚਲਾਵਾਂਗੇ ਜੀ, ਇਹ ਤਾਂ ਸਾਡਾ ਚੱਲੂਗਾ। ਉਹਨਾਂ ਨੂੰ ਜਨਰੇਟਰ ਚੱਲੀ ਜਾਂਦਾ, ਪੱਖੇ ਚੱਲੀ ਜਾਂਦੇ, ਨਾ ਦਿਨੇ ਚੈਨ ਹੈ ਨਾ ਰਾਤ ਨੂੰ ਚੈਨ ਹੈ ਇੱਥੇ। ਉਦੋਂ ਹੀ ਸਾਡੇ ਜਦੋਂ ਵੀ ਅਸੀਂ ਕੱਪੜੇ ਬਾਹਰ ਪਾਉਣੇ, ਉੱਥੇ ਧੂੜ ਮਿੱਟੀ ਨਾਲ ਸਾਰੇ ਉਵੇਂ ਹੀ ਹੋ ਜਾਂਦੇ।
ਉੱਥੇ ਇੱਕ ਘਰ ਦੇ ਨਾਲ ਪ੍ਰਾਈਵੇਟ ਫੜ ਚਲਾਈ ਜਾ ਰਹੀ ਹੈ ਉਹਦੀ ਕੋਈ ਮਨਜ਼ੂਰੀ ਹੈ ਜੀ ਮਹਿਕਮੇ ਵੱਲੋਂ?
ਜੀ, ਬਿ- ਬਿਲਕੁਲ ਜੀ, ਪੰਜਾਬ ਮੰਡੀ ਬੋਰਡ ਵੱਲੋਂ ਮਨਜ਼ੂਰੀ ਹੈਗੀ ਹੈ।
ਅੱਛਾ, ਉਹ ਮਨਜ਼ੂਰ ਸ਼ੁਦਾ ਹੀ ਹੈ ਮਤਲਬ?
ਹਾਂਜੀ ਹਾਂਜੀ।
ਮੰਡੀ ਦੇ ਵਿੱਚ ਕੀ ਲੱਗਦਾ ਕੋਈ ਜਗ੍ਹਾ ਹੈ ਨਹੀਂ ਕਿ ਕੋਈ ਅ, ਬੰਦੋਬਸਤ ਹੈ ਨਹੀਂ ਕਿ ਹੋਰ?
ਜਗ੍ਹਾ ਹੈਗੀ, ਸਾਰਾ ਕੁਝ ਹੈਗਾ, ਪਰ ਸਭ ਤੋਂ ਪਹਿਲਾਂ ਮੰਡੀ ਛੱਡ ਕੇ ਪਲਟਦੀ ਇੱਥੇ ਦਾਣੇ ਜੀ।
ਸਰਕਾਰ ਤਾਂ ਕਹਿ ਰਹੀ ਜਿਹੜੀ ਖਰੀਦ ਹੈ ਉਹ ਸਰਕਾਰ ਕਰਦੀ ਹੈ, ਮੰਡੀਆਂ ਵਿੱਚ ਸਰਕਾਰ ਕਰਦੀ ਹੈ, ਪਰ ਇਹ ਪ੍ਰਾਈਵੇਟ ਥਾਂ ਸਰਕਾਰ ਨੂੰ ਮਤਲਬ ਤੁਸੀਂ ਦੱਸ ਵੀ ਰਹੇ ਹੋ ਫਿਰ ਵੀ ਨਹੀਂ ਚੁਕਾਇਆ ਜਾ ਰਿਹਾ।
ਇੱਥੇ ਕੋਈ ਗੱਲ ਸੁਣਨ ਨੂੰ ਤਿਆਰ ਹੀ ਨਹੀਂ ਜੀ।
ਹੂੰ
ਜੇ ਉਹਨਾਂ ਨੂੰ ਕਹਿੰਦੇ ਜੀ, ਉਹ ਆਂਹਦੇ ਜੀ ਇਹਦੇ ਤਾਂ ਦੋ ਹੀ ਤਿੰਨ ਥਾਈਂ ਹੋਰ ਕੰਮ ਚੱਲਦਾ, ਉੱਥੋਂ ਬਾਰਦਾਨਾ ਲਿਆਉਂਦਾ। ਕੋਰਟ ਦਾ ਕੇਸ ਕਰਿਆ ਜੀ, ਮੈਨੂੰ ਸਟੇਅ ਮਿਲਿਆ ਹੋਇਆ ਇਹਦਾ।
ਹੂੰ
ਉਹ ਸਟੇਅ ਦੀਆਂ ਵੀ ਨਹੀਂ ਕੋਈ ਕਾਰਵਾਈ, ਮੈਂ ਵਿਖਾਇਆ ਵੀ ਹੈ ਇਹਨਾਂ ਨੂੰ ਸਟੇ, ਹਾਂ ਮਾਰਕੀਟ ਕਮੇਟੀ 'ਚ ਵੀ ਸਟੇਅ ਦਾ ਦਿੱਤਾ ਹੈ ਜੀ।
ਇਹਦੇ ਬਾਵਜੂਦ ਚੱਲ ਰਿਹਾ।
ਵੇਖੋ ਜੀ, ਕਮਿਸ਼ਨ ਇਹਨੇ ਲੈਣਾ ਜੀ, ਵਿਆਜ ਇਹਨਾਂ ਨੇ ਲੈਣਾ ਜੀ, ਤੇ ਸਿਰ 'ਚ ਮਿੱਟੀ ਸਾਡੇ ਪੈਂਦੀ ਹੈ। ਸਾਡਾ ਤਾਂ ਇਹਦੇ 'ਚ ਕੋਈ ਕਸੂਰ ਨਹੀਂ, ਜਿੱਥੇ ਹੋਰ ਕਿਤੇ ਖਾਲੀ ਜਗ੍ਹਾ ਹੈਗੀ ਉੱਥੇ ਜਾ ਕੇ ਬਣਾ ਲੈਣ ਜੀ। ਫਿਰ ਮੈਂ ਜਿਹੜੇ ਇੰਸਪੈਕਟਰ ਉਹਨਾਂ ਨੂੰ ਪੁੱਛਿਆ ਵੀ ਇੱਥੇ ਕੋਈ ਤੁਸੀਂ ਮਾਲ ਲਿਖਦੇ ਆ, ਸਾਨੂੰ ਉਹਦਾ ਵੀ ਦ- ਦੱਸਿਆ ਜਾਵੇ।
ਹੂੰ
ਪਰ ਉੱਥੇ ਮਾਲ ਤਾਂ ਕੋਈ, ਉਹ ਆਂਹਦੇ ਅਸੀਂ ਤਾਂ ਲਿਖਣ ਜਾਂਦੇ ਹੀ ਨਹੀਂ।
ਅੱਛਾ,
ਉਹ ਆਂਹਦੇ ਅਸੀਂ ਮਾਲ ਨਹੀਂ ਲਿਖਣਾ। ਫਿਰ ਮੈਂ ਕਿਹਾ ਜੀ ਇੱਥੇ ਤੁਸੀਂ ਬਾਰਦਾਨਾ ਦਿੰਦੇ ਹੋ, ਉਹ ਆਂਹਦੇ ਅਸੀਂ ਬਾਰਦਾਨਾ ਦਿੰਦੇ ਨਹੀਂ।
ਹੂੰ
ਜੇ ਮੈਂ ਸਿਮਰਦੀਪ ਡੀ ਐਫ ਓ ਸਾਹਿਬ ਨੂੰ ਪੁੱਛਿਆ ਵੀ ਤੁਹਾਡਾ ਬਾਰਦਾਨਾ, ਉਹ ਆਂਹਦੇ ਜੀ ਇਹਦਾ ਤਿੰਨ ਚਾਰ ਥਾਵਾਂ 'ਤੇ ਕੰਮ ਚੱਲਦਾ ਹੋਊਗਾ, ਕੀ ਪਤਾ ਕਿੱਥੋਂ ਲੈ ਆਉਂਦਾ।
ਅੱਛਾ, ਮਤਲਬ ਉਹਨਾਂ ਨੂੰ ਇਹ ਵੀ ਨਹੀਂ ਪਤਾ ਕਿ ਆਉਂਦਾ ਕਿੱਥੋਂ
ਆਉਂਦਾ ਕਿੱਥੋਂ ਹੈ ਜੀ।
Lok Awaz Tv ਨਾਲ ਜੁੜੋ ਤੁਸੀਂ, ਮੈਂ ਮੁਮਤਾਜ। ਪੰਜਾਬ ਦੇ ਵਿੱਚ ਕਣਕਾਂ ਦਾ ਸੀਜ਼ਨ ਚੱਲ ਰਿਹਾ, ਕਿਸਾਨ ਜਿਹੜਾ ਉਹ ਆਪਣੀ ਫਸਲ ਲੈ ਕੇ ਮੰਡੀ ਵਿੱਚ ਜਾਂਦਾ। ਮੰਡੀਆਂ ਕਿਉਂ ਬਣਾਈਆਂ ਜਾਂਦੀਆਂ ਨੇ ਤੇ ਮੰਡੀਆਂ ਪਿੰਡ ਤੋਂ ਬਾਹਰ ਕਿਉਂ ਬਣਾਈਆਂ ਜਾਂਦੀਆਂ ਨੇ? ਉਹਦਾ ਕਾਰਨ ਹੁੰਦਾ ਕਿ ਕਿਉਂਕਿ ਇਹਨਾਂ ਦਿਨਾਂ ਵਿੱਚ ਪ੍ਰਦੂਸ਼ਣ ਬਹੁਤ ਹੁੰਦਾ, ਜਿਹੜੇ ਪੱਖੇ ਚੱਲਦੇ ਆ, ਝਾੜ ਝੜੀਆ ਚੱਲਦਾ, ਉਹਦੇ ਕਾਰਨ ਪ੍ਰਦੂਸ਼ਣ ਜਿਹੜਾ ਹੁੰਦਾ ਕਿ ਉਹ ਘਰਾਂ ਵਿੱਚ ਨਾ ਆਵੇ, ਜਿਹੜੇ ਲੋਕ ਰਹਿੰਦੇ ਨੇ ਉਹਨਾਂ ਨੂੰ ਦਿੱਕਤ ਪਰੇਸ਼ਾਨੀ ਨਾ ਆਵੇ।
ਪਰ ਮੰਡੀਆਂ ਤੋਂ ਇਲਾਵਾ ਕਈ ਥਾਵਾਂ ਤੇ ਪ੍ਰਾਈਵੇਟ ਫੜ ਵੀ ਚਲਾਏ ਜਾਂਦੇ ਨੇ। ਉਹਨਾਂ ਵਿੱਚੋਂ ਇੱਕ ਫੜ ਚੱਲ ਰਿਹਾ ਪਿੰਡ ਝੰਡੂ ਵਾਲਾ, ਜ਼ਿਲ੍ਹਾ ਫਿਰੋਜ਼ਪੁਰ ਦਾ ਪਿੰਡ ਹੈ ਝੰਡੂ ਵਾਲਾ, ਹਲਕਾ ਇਹਨਾਂ ਨੂੰ ਗੁਰੂ ਹਰਸਹਾਇ ਪੈਂਦਾ। ਉੱਥੇ ਇੱਕ ਘਰ ਦੇ ਬਿਲਕੁਲ ਨਾਲ, ਮਤਲਬ ਇੱਕ ਘਰ ਦੇ ਨਾਲ ਹੈ, ਪਰ ਆਸੇ-ਪਾਸੇ ਹੋਰ ਵੀ ਜਿਹੜੀ ਵਸੋਂ ਹੈ, ਲੋਕ ਰਹਿੰਦੇ ਨੇ, ਉਹਨਾਂ ਦੇ ਵਿਚਾਲੇ ਇੱਕ ਪ੍ਰਾਈਵੇਟ ਫੜ ਚੱਲ ਰਿਹਾ, ਜਿਹਦੀ ਸਰਕਾਰ ਦੇ ਵੱਲੋਂ ਕੋਈ ਮਨਜ਼ੂਰੀ ਹੈ ਜਾਂ ਨਹੀਂ, ਉਹ ਸਾਰੀ ਗੱਲਬਾਤ ਆਪਾਂ ਪ੍ਰਸ਼ਾਸਨ ਦੇ ਨਾਲ ਕਰਾਂਗੇ। ਪਰ ਜਿਨ੍ਹਾਂ ਨੇ ਸਾਨੂੰ ਇੱਥੇ ਬੁਲਾਇਆ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਸਾਬਕਾ ਸਰਪੰਚ ਨੇ ਇਕਬਾਲ ਸਿੰਘ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਕਿ ਕਦੋਂ ਤੋਂ ਚੱਲ ਰਿਹਾ ਤੇ ਕੀ ਇਹ ਨਜਾਇਜ਼ ਹੈ ਜਾਂ ਜਾਇਜ਼ ਹੈ। ਸਭ ਤੋਂ ਪਹਿਲਾਂ ਸਵਾਗਤ ਹੈ ਜੀ ਲੋਕ ਆਵਾਜ਼ ਟੀਵੀ ਉੱਤੇ।
ਹਾਂਜੀ ਸਰ ਜੀ, ਸਤਿ ਸ੍ਰੀ ਅਕਾਲ ਜੀ। ਪਹਿਲਾਂ ਲੋਕ ਆਵਾਜ਼ ਟੀਵੀ ਵਾਲਿਆਂ ਦਾ ਇੱਥੇ ਆਉਣ 'ਤੇ ਮੈਂ ਜੀ ਆਇਆਂ ਕਹਿੰਦਾ ਜੀ।
ਜੀ। ਅੱਛਾ, ਸਭ ਤੋਂ ਪਹਿਲਾਂ ਜਿਹੜਾ ਫੜ ਤੁਸੀਂ ਦਿਖਾਇਆ ਤੁਹਾਡੇ ਘਰ ਦੇ ਨਾਲ ਹੈ ਬਿਲਕੁਲ, ਉਹ ਜਾਇਜ਼ ਹੈ ਕਿ ਨਜਾਇਜ਼ ਹੈ ਜੀ? ਪਹਿਲਾਂ
ਇਹ ਤਾਂ ਜੀ ਨਜਾਇਜ਼ ਹੀ ਚੱਲੀ ਜਾਂਦਾ। ਝੋਨੇ ਵੇਲੇ ਵੀ ਮੈਨੂੰ ਇਹਨਾਂ ਨੇ ਕਿਹਾ ਵੀ ਸਾਨੂੰ ਯਾਰਡ ਮਨਜ਼ੂਰ ਹੋਇਆ, ਪਰ ਇਹਦੀ ਮਨਜ਼ੂਰੀ ਝੰਡੂ ਵਾਲਾ ਦੀ ਨਹੀਂ ਆਈ, ਗੁਰੂ ਰਸਾ ਦੀ ਸਾਨੂੰ ਵਿਖਾਈ ਗਈ ਹੈ।
ਹੂੰ
ਹੁਣ ਕੀ ਹੈ, ਹੁਣ ਵੀ ਮੈਂ ਇਹੀ ਪ੍ਰਸ਼ਾਸਨ ਕੋਲ ਜਾਂਦਾ, ਪੁੱਛਦਾ ਇਹਨਾਂ ਨੂੰ, ਇਹ ਆਂਦੇ ਜੀ ਯਾਰਡ ਇੱਥੇ ਮਨਜ਼ੂਰ ਹੈ। ਇਹਦੀਆਂ ਦਿੱਕਤਾਂ ਇਹ ਆਉਂਦੀਆਂ, ਆਸ-ਪਾਸ ਘਰ ਹੈ। ਇੱਥੇ ਐਸ ਡੀ ਐਫ ਸਾਹਿਬ ਆਏ, ਉਹਨਾਂ ਨੇ ਵੇਖਿਆ, ਇੱਕ ਲੇਡੀ ਜੀ ਵੀ ਬੋਲੀ, ਉਹ ਆਂਦੇ ਅਸੀਂ ਆਟਾ ਨਹੀਂ ਖਾਂਦੇ, ਅਸੀਂ ਮਿੱਟੀ ਖਾਂਦੇ ਹਾਂ।
ਜੀ, ਹਾਂ
ਫਿਰ ਉਹ ਕਹਿੰਦੇ ਤੁਸੀਂ ਤੁਹਾਡਾ ਘਰ ਕਿੱਥੇ ਹੈ? ਉਹਨਾਂ ਨੇ ਦੱਸਿਆ ਵੀ ਆਹ ਆ ਜਾਓ, ਮੈਂ ਤੁਹਾਨੂੰ ਵਿਖਾ ਦਿੰਦੀ ਹਾਂ, ਮੇਰਾ ਨਾਲ ਘਰ ਹੈ, ਵੀਡੀਓ ਬਣਾ ਲਓ ਉਹਦੀ।
ਹੂੰ ਹੂੰ
ਉਹ ਤੋਂ ਬਾਅਦ ਉਹਨਾਂ ਨੇ ਕੋਈ ਸੰਤੁਸ਼ਟੀ ਨਹੀਂ ਸਾਨੂੰ ਜਤਾਈ।
ਠੀਕ ਹੈ।
ਮੇਰਾ ਵਾਰ-ਵਾਰ ਉਹਨਾਂ ਨੂੰ ਜ਼ਿਕਰ ਕਰਦਾ, ਮੈਂ ਹਰੇਕ ਮਹਿਕਮੇ ਕੋਲ ਜਾਂਦਾ, ਕਹਿੰਦਾ ਉਹਨਾਂ ਨੂੰ ਵੀ ਇਹਦਾ ਮੈਨੂੰ ਕੋਈ ਨਾ ਕੋਈ ਦੱਸੋ, ਸਾਨੂੰ ਪ੍ਰਦੂਸ਼ਣ ਬਹੁਤ, ਇੱਥੇ ਗਾਲਾਂ ਕੱਢਦੇ, ਡੈਕ ਚੱਲਦੇ ਹੈ, ਸ਼ਰਾਬ ਦੀਆਂ ਖਾਲੀ ਬੋਤਲਾਂ ਸੁੱਟਦੇ ਹੈ, ਅਲਰਜੀ ਹੋ ਜਾਂਦੀ, ਅਲਰਜੀ ਮੈਨੂੰ ਹੋਈ ਵੀ ਪਈ ਹੈ, ਮੇਰਾ ਮੂੰਹ ਦਾ ਹਾਲ ਵੇਖ ਲਓ ਤੁਸੀਂ।
ਹੂੰ ਹੂੰ ਹੂੰ
ਉਹ ਤੋਂ ਬਾਅਦ ਕੀ ਹੈ, ਇੱਥੇ ਟਰੱਕ ਭਰਦੇ ਆ, ਲੇਬਰ ਆਪਦਾ ਜਿਵੇਂ ਵੀ ਆਉਂਦੀ ਹੈ ਉਵੇਂ ਬੋਲੀ ਜਾਂਦੀ ਹੈ, ਕੋਈ ਕੁਛ ਕਹੀ ਜਾਂਦਾ, ਕੋਈ ਕੁਛ ਕਹੀ ਜਾਂਦਾ।
ਹੂੰ
ਫਿਰ ਅਸੀਂ ਜਿਹੜਾ ਕੋਈ ਕੱਪੜਾ ਬਾਹਰ ਸੁੱਕਣਾ ਪਾਉਣੇ ਜਾਂ ਅਸੀਂ ਬਾਹਰ ਬਹਿੰਦੇ, ਸਾਡੇ ਤੋਂ ਬੈਠਾ ਹੀ ਨਹੀਂ ਜਾਂਦਾ।
ਜੀ।
ਉਦੋਂ ਹੀ ਸਾਡੇ ਜਦੋਂ ਵੀ ਅਸੀਂ ਕੱਪੜੇ ਬਾਹਰ ਪਾਉਣੇ, ਉੱਥੇ ਧੂੜ ਮਿੱਟੀ ਨਾਲ ਸਾਰੇ ਉਵੇਂ ਹੀ ਹੋ ਜਾਂਦੇ ਆ।
ਹੂੰ
ਇਹੀ ਜਿਹੜੇ ਨਾਲ ਘਰ ਆ ਇੱਥੇ ਮੌਜੂਦ ਹੈ, ਸਾਰੀਆਂ ਦਿੱਕਤਾਂ ਆਹੀ ਸੇਮ ਹੀ ਉਹਨਾਂ ਨੂੰ। ਜਨਰੇਟਰ ਚੱਲੀ ਜਾਂਦਾ, ਪੱਖੇ ਚੱਲੀ ਜਾਂਦੇ, ਨਾ ਦਿਨੇ ਚੈਨ ਹੈ ਨਾ ਰਾਤ ਨੂੰ ਚੈਨ ਹੈ ਇੱਥੇ,
ਹੂੰ ਹੂੰ ਮਤਲਬ ਦਿਨ ਰਾਤ ਉਹੀ ਕੁਝ ਚੱਲਦੇ ਆ।
ਉਹੀ ਕੁਛ ਚੱਲੀ ਜਾਂਦਾ।
ਹਾਂ, ਕਿੰਨਾ ਸਮਾਂ ਹੋ ਗਿਆ ਇੱਥੇ ਚੱਲਦੇ ਨੂੰ ਜੀ ਇਹ?
ਇਹਨੂੰ ਤਿੰਨ ਕੁ ਸੀਜ਼ਨ ਹੋ ਗਏ, ਜਿਵੇਂ ਝੋਨੇ ਦਾ ਵੀ ਚੱਲਿਆ, ਉਦੋਂ ਪਹਿਲਾਂ ਵੀ ਚੱਲਿਆ, ਇੱਕ ਹੁਣ ਫੇਰ ਚੱਲੀ ਜਾਂਦਾ ਜੀ ਇਹ।
ਹੂੰ ਇਹ ਜਦੋਂ ਪ੍ਰਸ਼ਾਸਨ ਨੂੰ ਤੁਸੀਂ ਆਖਿਆ ਕਿ ਇਹ ਨਜਾਇਜ਼, ਉਹਨਾਂ ਨੇ ਕੋਈ ਚੈੱਕ ਕੀਤਾ ਕਿ ਮਨਜ਼ੂਰੀ ਹੈ ਜਾਂ ਨਹੀਂ ਇਹਨਾਂ ਨੂੰ?
ਉਹ ਮੈਨੂੰ ਤਾਂ ਇਹੀ ਗੱਲ ਕਹੀ ਨਾ ਜੀ ਵੀ ਇਹਨਾਂ ਨੂੰ ਮਨਜ਼ੂਰੀ ਅਸੀਂ ਦਿੱਤੀ ਹੈ, ਦਿੱਤੀ ਹੈ, ਪਰ ਅਸੀਂ ਜਦੋਂ ਉਹਨਾਂ ਨੂੰ ਪੁੱਛਿਆ ਵੀ ਸਾਨੂੰ ਦੱਸੋ ਵੀ ਕਿੱਥੇ ਹੈ ਮਨਜ਼ੂਰੀ, ਜਿਹੜਾ ਇਹਨਾਂ ਨੇ ਸਾਨੂੰ ਪੇਪਰ ਵਿਖਾਇਆ ਉਹਦੇ ਵਿੱਚ ਗੁਰੂ ਰਸਾ ਦੀ ਮਨਜ਼ੂਰੀ ਵਿਖਾਈ ਹੈ, ਝੰਡੂ ਵਾਲਾਂ ਦੀ ਨਹੀਂ, ਕਿਉਂਕਿ ਝੰਡੂ ਵਾਲਾ ਮੰਡੀ ਹੈ।
ਹੂੰ ਹੂੰ ਠੀਕ ਹੈ।
ਵੀ ਜੇ ਇਹਨਾਂ ਕੋਲ ਮਨਜ਼ੂਰੀ ਹੁੰਦੀ ਤਾਂ ਝੰਡੂ ਵਾਲੇ ਦੀ ਸਾਨੂੰ ਵਿਖਾਉਂਦੇ ਇਹ।
ਹੂੰ
ਹੁਣ ਵੀ ਮੈਨੂੰ ਕਹਿੰਦੇ ਆ ਇੱਥੇ ਵੀ ਸਾਨੂੰ ਯਾਰਡ ਮਨਜ਼ੂਰ ਹੈ, ਅਤੇ ਮਨਜ਼ੂਰੀ ਸਾਨੂੰ ਕੋਈ ਵਿਖਾਉਂਦਾ ਨਹੀਂ ਗਾ। ਹੁਣ ਇੱਕ ਕੈਂਟਰ ਭਰ ਕੇ ਗਿਆ ਇੱਥੋਂ, ਕੋਈ ਉਹਦਾ ਮੈਨੂੰ ਗੇਟ ਪਾਸ ਨਹੀਂ ਵਿਖਾਇਆ ਇਹਨਾਂ ਨੇ, ਕੋਈ ਕੁਛ ਨਹੀਂ ਕਰਿਆ।
ਹੂੰ ਹੂੰ ਹੂੰ
ਮੈਂ ਚੇਅਰਮੈਨ ਸਾਹਿਬ ਕੋਲੇ ਵੀ, ਬੱਟੀ ਸਾਹਿਬ ਕੋਲੇ ਵੀ ਜਾ ਕੇ ਅਰਜ਼ ਕਰੀ ਸੀ। ਮੈਂ ਕਿਹਾ ਜੀ ਘਰਾਂ ਦੇ ਵਿਚਕਾਰ ਚੱਲੀ ਜਾਂਦੀ ਹੈ, ਤੁਸੀਂ ਆ ਕੇ ਇੱਥੇ ਵੇਖੋ।
ਹੂੰ
ਮਾਰਕੀਟ ਕਮੇਟੀ ਸਾਹਿਬ ਦੇ ਚੇਅਰਮੈਨ ਸਾਹਿਬ ਹੈਗੇ ਸਾਡੇ ਸ਼੍ਰੀ ਬੱਟੀ ਸਾਹਿਬ ਜੀ, ਉਹਨਾਂ ਕੋਲੇ ਵੀ ਬੇਨਤੀ ਕਰੀ, ਉਹਨਾਂ ਨੂੰ ਵੀ ਕਿਹਾ।
ਜੀ।
ਫਿਰ ਮੈਂ ਜਿਹੜੇ ਇੰਸਪੈਕਟਰ ਉਹਨਾਂ ਨੂੰ ਪੁੱਛਿਆ ਵੀ ਇੱਥੇ ਕੋਈ ਤੁਸੀਂ ਮਾਲ ਲਿਖਦੇ ਆ, ਸਾਨੂੰ ਉਹਦਾ ਵੀ ਦ- ਦੱਸਿਆ ਜਾਵੇ।
ਹੂੰ
ਪਰ ਉੱਥੇ ਮਾਲ ਤਾਂ ਕੋਈ, ਉਹ ਆਂਹਦੇ ਅਸੀਂ ਤਾਂ ਲਿਖਣ ਜਾਂਦੇ ਹੀ ਨਹੀਂ।
ਅੱਛਾ।
ਉਹ ਆਂਹਦੇ ਅਸੀਂ ਮਾਲ ਨਹੀਂ ਲਿਖਣਾ। ਫਿਰ ਮੈਂ ਕਿਹਾ ਜੀ ਇੱਥੇ ਤੁਸੀਂ ਬਾਰਦਾਨਾ ਦਿੰਦੇ ਹੋ?
ਹੂੰ
ਉਹ ਆਂਹਦੇ ਅਸੀਂ ਬਾਰਦਾਨਾ ਦਿੰਦੇ ਨਹੀਂ। ਜੇ ਮੈਂ ਸਿਮਰਦੀਪ ਡੀ ਐਫ ਓ ਸਾਹਿਬ ਨੂੰ ਪੁੱਛਿਆ ਵੀ ਤੁਹਾਡਾ ਬਾਰਦਾਨਾ, ਉਹ ਆਂਹਦੇ ਜੀ ਇਹਦਾ ਤਿੰਨ ਚਾਰ ਥਾਵਾਂ 'ਤੇ ਕੰਮ ਚੱਲਦਾ ਹੋਊਗਾ, ਕੀ ਪਤਾ ਕਿੱਥੋਂ ਲੈ ਆਉਂਦਾ।
ਹੂੰ ਅੱਛਾ, ਮਤਲਬ ਉਹਨਾਂ ਨੂੰ ਇਹ ਵੀ ਨਹੀਂ ਪਤਾ ਕਿ ਆਉਂਦਾ ਕਿੱਥੋਂ ਦਾ।
ਆਉਂਦਾ ਕਿੱਥੋਂ ਆ ਜੀ।
ਹੂੰ ਆਉਂਦਾ ਸਾਰਾ ਕੁਝ ਉੱਥੇ।
ਹਾਂਜੀ ਹਾਂਜੀ, ਆਉਂਦਾ ਸਾਰਾ ਕੁਛ ਹੈ।
ਹੂੰ ਹੂੰ ਤੇ ਇਹ ਇਹ ਜਿਹਦੇ ਆਸੇ-ਪਾਸੇ ਕਿੰਨੇ ਕੁ ਘਰ ਨੇ ਜਾਂ ਕਿੰਨੀ ਕੁ ਆਬਾਦੀ ਆਸੇ-ਪਾਸੇ ਰਹਿੰਦੀ ਹੈ ਇਹਦੇ?
ਹਾਂ, ਇੱਥੇ ਉਹ ਪਰਲੀ ਸਾਈਡ 'ਤੇ ਵੀ ਵੀਹ ਪੱਚੀ ਘਰ ਹੈ ਜੀ।
ਹੂੰ
ਅੱਜ ਜਮਾਂ ਜਿਹੜੇ ਨਾਲ ਲੱਗਦੇ ਅਸੀਂ ਪੰਦਰਾਂ ਦਸ ਪੰਦਰਾਂ ਘਰ ਤਾਂ ਇੱਥੇ ਹੀ ਹੈ ਜੀ।
ਹੂੰ ਮਤਲਬ ਪੰਜਾਹ ਦੇ ਲਗਭਗ ਘਰ ਹੈਗੇ।
ਪੰਜਾਹ ਦੇ। ਹਾਂਜੀ ਹਾਂਜੀ, ਹੈਗੇ ਜੀ ਸਾਰੇ।
ਠੀਕ ਹੈ, ਇਹ ਮਤਲਬ ਸਾਰਿਆਂ ਨੂੰ ਸੇਮ ਦਿੱਕਤ ਆਉਂਦੀ।
ਸਾਮ ਸੇਮ ਦਿੱਕਤ ਹੈ।
ਅੱਛਾ, ਵੈਸੇ ਜਿਹੜਾ ਮੰਨ ਲਓ ਇੱਦਾਂ ਫੜ ਆ ਕੋਈ ਪ੍ਰਾਈਵੇਟ ਆ, ਜੇ ਉਹ ਲ- ਲੱਗ ਸਕਦਾ, ਜੇ ਲੱਗ ਸਕਦਾ ਤਾਂ ਉਹ ਕਿੱਥੇ ਲੱਗ ਸਕਦਾ ਹੁੰਦਾ?
ਇਹ ਜਿਹੜਾ ਫੜ ਬਣਦਾ ਜੀ, ਜਿਹੜੀ ਇਹ ਮਾਰਕੀਟ ਕਮੇਟੀ ਦੀਆਂ ਹਦਾਇਤਾਂ ਹੈ, ਇਹ ਆਪਣੇ ਆਬਾਦੀ ਤੋਂ ਸੌ ਮੀਟਰ ਦੀ ਦੂਰੀ 'ਤੇ ਕਹਿੰਦੇ ਆ ਜੀ ਬਣ ਸਕਦਾ ਵੀ ਆਬਾਦੀ ਦੇ ਵਿੱਚ ਤਾਂ ਇਹਨੂੰ ਅਲਾਉ ਹੀ ਨਹੀਂ ਕਰਦਾ।
ਹੂੰ ਹੂੰ ਠੀਕ ਹੈ, ਤੇ ਹੈਗਾ ਸੌ ਮੀਟਰ ਦੂਰ ਇਹ?
ਇਹ ਤਾਂ ਮੇਰੀ ਕੰਧ ਸਾਂਝੀ ਹੈ ਜੀ, ਨਾਲ ਘਰਾਂ ਦੇ ਨਾਲ ਘਰ ਹੈ ਜਿਹੜੇ, ਉਹ ਵੀ ਨਾਲ ਸਾਂਝੀ ਹੈ।
ਠੀਕ ਹੈ।
ਇਹ ਤਾਂ ਜੀ ਮੈਨੂੰ ਲੱਗਦਾ ਦਸ ਮੀਟਰ ਦੀ ਦੂਰੀ ਵੀ ਕਾਹਦੀ ਹੈ, ਇੱਕ ਨੌ ਇੰਚੀ ਕੰਧ ਹੈ ਨਾਲ ਮੇਰੇ ਸਾਂਝੀ, ਇੱਕ ਦੋ ਫੁੱਟ ਦੀ ਜਗ੍ਹਾ ਵੀ ਹੈ ਨਾਲ ਜਿੱਥੇ ਇਹ ਘਰ ਹੈ।
ਹੂੰ ਤੇ ਜਿਨ੍ਹਾਂ ਦੇ ਵੱਲੋਂ ਚਲਾਇਆ ਜਾ ਰਿਹਾ ਉਹਨਾਂ ਨਾਲ ਗੱਲਬਾਤ ਕੀਤੀ ਤੁਸੀਂ ਕਿ ਤੁਹਾਡੇ ਕੋਲੇ ਕੋਈ ਮਨਜ਼ੂਰੀ ਹੈ ਜਾਂ ਨਹੀਂ ਹੈ?
ਉਹਨਾਂ ਦੇ ਬਾਪ ਆਏ ਸੀ, ਆਖੇ ਚੱਲਣ ਦਿਓ ਬੇਟਾ, ਇੱਥੇ ਐਂ ਕਰਨ ਦਿਓ। ਮੈਂ ਕਿਹਾ ਜੀ ਨਹੀਂ, ਇੱਥੇ ਸਾਨੂੰ ਦਿੱਕਤਾਂ ਆਉਂਦੀਆਂ। ਉਹ ਆਂਹਦੇ ਅਸੀਂ ਚਲਾਵਾਂਗੇ ਜੀ, ਇਹ ਤਾਂ ਸਾਡਾ ਚੱਲੂਗਾ ਹੀ,
ਠੀਕ ਹੈ, ਵੀ ਬੰਦ ਨਹੀਂ ਹੋਊਗਾ।
ਇਹ ਬੰਦ ਨਹੀਂ, ਇਹ ਤਾਂ ਚੱਲੂਗਾ ਜੀ।
ਹੂੰ ਫਿਰ ਕੀ ਕਾਰਨ ਕੀ ਮੰਨਦੇ ਹੋ ਕਿ ਤੁਸੀਂ ਇੰਨੀ ਥਾਵਾਂ 'ਤੇ ਜਾ ਕੇ ਆਏ ਹੋ, ਪ੍ਰਸ਼ਾਸਨ ਦੇ ਕੋਲੇ ਵੀ ਗਏ ਹੋ, ਹਰ ਇੱਕ ਅਧਿਕਾਰੀ ਕੋਲੇ ਗਏ ਹੋ, ਕਿਉਂ ਨਹੀਂ ਕਾਰਵਾਈ ਕਿਉਂ ਨਹੀਂ ਕੀਤੀ ਜਾਂਦੀ ਜਾਂ ਬੰਦ ਕਿਉਂ ਨਹੀਂ ਕਰਵਾਇਆ ਜਾ ਰਿਹਾ?
ਇਹ ਤਾਂ ਜੀ ਤੁਸੀਂ ਉਹਨਾਂ ਨੂੰ ਆਪਣੇ ਅਫਸਰਸ਼ਾਹੀਆਂ ਨੂੰ ਹੀ ਪੁੱਛੋ ਜੀ ਕੀ ਗੱਲ ਹੈ। ਮੈਂ ਤਾਂ ਇੱਕ ਰਿਕੁਐਸਟ ਹੀ ਕਰਨੀ ਸੀ, ਉਹਨਾਂ ਕੋਲੇ ਜਾ ਕੇ ਕਰਤੀ ਜੀ।
ਹੂੰ ਤੁਸੀਂ ਕੋਈ ਇਹਦੇ ਬਾਬਤ ਕੋਰਟ ਵਗੈਰਾ ਕਿਤੇ ਅਦਾਲਤ ਵਿੱਚ ਵੀ ਗਏ ਹੋ?
ਕੋਰਟ ਦਾ ਕੇਸ ਕਰਿਆ ਜੀ, ਮੈਨੂੰ ਸਟੇਅ ਮਿਲਿਆ ਵਿਆ ਇਹਦਾ।
ਹੂੰ
ਉਹ ਸਟੇਅ ਦੀਆਂ ਵੀ ਨਹੀਂ ਕੋਈ ਕਾਰਵਾਈ, ਮੈਂ ਵਿਖਾਇਆ ਵੀ ਹੈ ਇਹਨਾਂ ਨੂੰ ਸਟੇ।
ਸਟੇ ਦੇ ਬਾਵਜੂਦ ਚੱਲ ਰਿਹਾ।
ਹਾਂ, ਮਾਰਕੀਟ ਕਮੇਟੀ 'ਚ ਵੀ ਸਟੇਅ ਦਾ ਦਿੱਤਾ ਜੀ।
ਹੂੰ
ਇਹਨਾਂ ਨੇ ਫਿਰ ਵੀ ਉਸ ਗੱਲ ਦੀ ਪਰਵਾਹ ਨਹੀਂ ਮੰਨੀ।
ਮਤਲਬ ਅਦਾਲਤ ਦੇ ਹੁਕਮ ਵੀ ਨਹੀਂ ਮੰਨੇ ਜਾ ਰਹੇ।
ਨਹੀਂ ਮੰਨੇ ਜੀ। ਐਸ ਐਸ ਪੀ ਸਾਹਿਬ ਤੋਂ ਮਾਰਗ ਹੋ ਕੇ ਐਸ ਐਚ ਓ ਸਾਹਿਬ ਥਾਣੇ ਗੁਰੂ ਰਸਾ ਨੂੰ ਆਇਆ, ਉਹਦਾ ਬਕਾਇਦਾ ਮੇਰੇ ਕੋਲ ਨੰਬਰ ਹੈ ਜੀ ਐਪਲੀਕੇਸ਼ਨ ਦਾ, ਉਹ ਵੀ ਨਹੀਂ ਇੱਥੇ ਆਏ ਜੀ।
ਹੂੰ ਹੂੰ
ਕੱਲ੍ਹ ਨੂੰ ਫਿਰ ਅਸੀਂ ਕੋਈ ਧਰਨਾ ਵਗੈਰਾ ਲਾਵਾਂਗੇ ਜੀ, ਹੋਰ ਸਾਡੇ ਕੋਲੇ ਕੀ ਹੈ।
ਹੂੰ ਜਿਹੜੇ ਬਾਕੀ ਲੋਕ ਨੇ ਉਹ ਨਾਲ ਨੇ ਤੁਹਾਡੇ ਜਿਹੜਾ?
ਉਹ ਮੇਰੇ ਨਾਲ ਹੀ ਬੈਠਣਗੇ ਜੀ, ਜਦੋਂ ਮੈਂ ਬੈਠੂੰਗਾ ਇੱਥੇ ਉਦੋਂ ਸਾਰੇ ਨਾਲ ਬੈਠਣਗੇ ਜੀ।
ਹੂੰ
ਆਪਾਂ ਨੂੰ ਤਾਂ ਇਨਸਾਫ ਚਾਹੀਦਾ। ਜੇ ਤਾਂ ਇਹ ਲੀਗਲ ਕਰਨੀ ਇਹ ਮਨਜ਼ੂਰ ਕਰਦੇ ਆ ਤਾਂ ਸਾਨੂੰ ਤਾਂ ਵੀ ਦੱਸਣ, ਜੇ ਨਹੀਂ ਹੈਗੀ ਮਨਜ਼ੂਰੀ ਤਾਂ ਸਾਨੂੰ ਤਾਂ ਵੀ ਦੱਸਣ।
ਕਿੰਨੀ ਕੁ ਮਤਲਬ ਲੋਡਿੰਗ ਅਨਲੋਡਿੰਗ ਹੁੰਦੀ ਹੈ ਇੱਥੇ?
ਇੱਥੇ ਆ ਤੁਸੀਂ ਵੇਖ ਹੀ ਲਿਆ ਜੀ, ਮੇਰੇ ਹਿਸਾਬ ਨਾਲ ਵੀਹ ਪੱਚੀ ਹਜ਼ਾਰ ਗੱਟਾ ਹੋਊਗਾ ਕੋਈ। ਇਹਦਾ ਕੀ ਪਤਾ ਕਿੱ- ਕਿਹੜੇ ਖਾਤੇ ਪਾਉਂਦੇ ਆ ਜੀ। ਇਹ ਆਹ ਕਣਕ ਦਾ ਪਿਆ ਜੀ, ਇਹ ਤਾਂ ਫਿਰ ਇੱਕ ਲੁੱਟ ਹੀ ਹੈ ਨਾ ਜੀ, ਪਾਸੇ ਹੀ ਮਾਰਕੀਟ ਕਮੇਟੀ ਨੂੰ ਲੁੱਟਿਆ ਜਾ ਰਿਹਾ।
ਹਾਂ, ਇਹ ਵੀ ਹੈ। ਹਾਂ। ਹੂੰ ਮੰਡੀ ਦੇ ਵਿੱਚ ਕੀ ਲੱਗਦਾ, ਕੋਈ ਜਗ੍ਹਾ ਹੈ ਨਹੀਂ ਕਿ ਕੋਈ ਅ, ਬੰਦੋਬਸਤ ਹੈ ਨਹੀਂ ਕਿ ਹੋਰ?
ਜਗ੍ਹਾ ਹੈਗੀ, ਸਾਰਾ ਕੁਝ ਹੈਗਾ, ਪਰ ਸਭ ਤੋਂ ਪਹਿਲਾਂ ਮੰਡੀ ਛੱਡ ਕੇ ਪਲਟਦੀ ਇੱਥੇ ਦਾਣੇ ਜੀ, ਪਹਿਲਾਂ ਇੱਥੇ ਆਉਂਦੇ।
ਹਾਂ। ਅੱਛਾ, ਪਹਿਲਾਂ ਇੱਥੇ ਆਉਂਦੇ ਆ। ਕੋਈ ਹੋਰ ਕਾਰਨ ਵੀ ਹੋ ਸਕਦਾ ਇਹਦੇ ਪਿੱਛੇ?
ਇਹ ਤਾਂ ਹੁਣ ਉਹਨਾਂ ਨੂੰ ਪਤਾ ਹੈ ਜੀ ਕੀ ਕਾਰਨ ਹੋ ਸਕਦਾ।
ਹੂੰ
ਅਸੀਂ ਤਾਂ ਸਾਰੇ ਇੱਥੋਂ ਦੇ ਪਰੇਸ਼ਾਨ ਹੋ ਕੇ ਅਫਸਰ ਸਾਹਿਬਾਨਾਂ ਕੋਲੇ ਜਾਂਦੇ ਹਾਂ ਜੀ।
ਹੂੰ ਮਤਲਬ ਸਰਕਾਰ ਤਾਂ ਕਹਿ ਰਹੀ ਜਿਹੜੀ ਖਰੀਦ ਹੈ ਉਹ ਸਰਕਾਰ ਕਰਦੀ ਹੈ, ਮੰਡੀਆਂ ਵਿੱਚ ਸਰਕਾਰ ਕਰਦੀ ਹੈ, ਪਰ ਇਹ ਪ੍ਰਾਈਵੇਟ ਥਾਂ ਸਰਕਾਰ ਨੂੰ ਮਤਲਬ ਤੁਸੀਂ ਦੱਸ ਵੀ ਰਹੇ ਹੋ ਫਿਰ ਵੀ ਨਹੀਂ ਚੁਕਾਇਆ ਜਾ ਰਿਹਾ।
ਇੱਥੇ ਕੋਈ ਗੱਲ ਸੁਣਨ ਨੂੰ ਤਿਆਰ ਹੀ ਨਹੀਂ ਜੀ।
ਹੂੰ
ਜੇ ਉਹਨਾਂ ਨੂੰ ਕਹਿੰਦੇ ਜੀ, ਉਹ ਆਂਦੇ ਜੀ ਇਹਦੇ ਤਾਂ ਦੋਹੀਂ ਤਿੰਨੀ ਥਾਈਂ ਹੋਰ ਕੰਮ ਚੱਲਦਾ, ਉੱਥੋਂ ਬਾਰਦਾਨਾ ਲਿਆਉਂਦਾ।
ਅੱਛਾ।
ਫਿਰ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਜੀ ਜਿਹੜਾ ਲਿਖਣ ਵਾਲਾ ਮੁੰਡਾ ਹੈਗਾ ਵੀ ਆਪਣੇ ਇੱਥੇ ਤੁਸੀਂ ਲਿਖਦੇ ਪਰਚੇਜ ਲਿਖਦੇ ਹੋ, ਉਹ ਪਰਚੇ ਉਹ ਆਂਦੇ ਅਸੀਂ ਲਿਖੀ ਨਹੀਂ ਜੀ, ਪਰਚੇਜ ਹੀ ਨਹੀਂ ਲਿਖੀ।
ਹੂੰ
ਫਿਰ ਮੈਂ ਇੱਥੇ ਇੱਕ ਕੈਂਟਰ ਭਰਿਆ ਜੀ, ਉਹਦਾ ਨੰਬਰ ਹੈਗਾ, ਸਾਰਾ ਕੁਛ ਹੈਗਾ, ਉਹਦਾ ਉਹਦਾ ਗੇਟ ਪਾਸ ਹੈ ਜੀ। ਉਹਦੇ ਗੇਟ ਪਾਸ ਬਾਰੇ ਵੀ ਹਜੇ ਕਿਸੇ ਨੇ ਕੁਛ ਨਹੀਂ ਦੱਸਿਆ ਕੀ ਨੇ ਕਿੱਥੋਂ ਦਾ। ਝੰਡੂ ਵਾਲੇ ਤਾਂ ਦਿੱਤਾ ਹੋਊਗਾ, ਪਰ ਇਹ ਤਾਂ ਫੜ ਆ ਨਾ ਜੀ ਇੱਕ, ਇਹ ਤਾਂ ਪ੍ਰਾਈਵੇਟ ਫੜ ਹੈ ਯਾਰ।
ਹੂੰ ਅਧਿਕਾਰੀ ਕੋਈ ਸਰਕਾਰੀ ਇੱਥੇ ਆਉਂਦੇ ਨੇ, ਗੇੜਾ ਮਾਰਦੇ ਨੇ ਇੱਥੇ ਆ ਕੇ?
ਇੱਕ ਵਾਰੀ ਆਏ ਸੀ, ਉਹਨਾਂ ਨੇ ਕਿਹਾ ਸੀ ਜੀ ਤੁਹਾਡੀ ਮਨਜ਼ੂਰੀ ਤੋਂ ਬਿਨਾਂ ਅਸੀਂ ਨਹੀਂ ਚੱਲਣ ਦੇਣਾ, ਪਰ ਫਿਰ ਵੀ ਇਹ ਚੱਲ ਗਿਆ, ਪਤਾ ਨਹੀਂ ਸਮਝ ਹੀ ਨਹੀਂ ਆਈ।
ਹੂੰ ਜਿਹੜਾ ਮਨਜ਼ੂਰੀ ਵਾਲੇ ਲੈਟਰ ਵਗੈਰਾ ਕਢਵਾਏ ਨੇ ਤੁਸੀਂ?
ਮੈਂ ਸਾਰੇ ਕਢਵਾਏ ਜੀ, ਉਹਦੇ ਵਿੱਚ ਲੈਟਰ ਦੇ ਵਿੱਚ ਤਾਂ ਆਉਂਦਾ ਹੀ ਨਹੀਂ।
ਹਾਂ।
ਵਾਰ-ਵਾਰ ਤੁਹਾਨੂੰ ਕਹਿੰਦਾ ਜੀ ਵੀ ਉੱਥੇ ਗੁਰੂ ਸਾਹਿਬ ਆਇਆ ਜੀ, ਝੰਡੂ ਵਾਲੇ ਦਾ ਜ਼ਿਕਰ ਹੀ ਨਹੀਂ ਆਇਆ।
ਹੂੰ ਇਹ ਹੈ।
ਹਾਂਜੀ।
ਹੁਣ ਤੱਕ ਕਿੰਨੀ ਕੁ ਕਣਕ ਦਾ ਇੱਥੋਂ ਮਤਲਬ ਜਿਹੜਾ ਚੱਲ ਚੁੱਕਿਆ ਕੰਮ
ਹੁਣ ਇੱਥੇ ਅੰਦਾਜ਼ਨ ਲਗਭਗ ਵੀਹ ਪੱਚੀ ਹਜ਼ਾਰ ਗੱਟੇ ਦੇ ਲਗਭਗ ਪਿਆ ਹੋਊਗਾ ਜੀ, ਕੋਈ ਗਿਣਤੀ ਮਿਣਤੀ ਤਾਂ ਹੈ ਨਹੀਂ ਗੀ ਜੀ।
ਪਿਆ?
ਹੁਣ ਤੁਹਾਡੇ ਸਾਹਮਣੇ ਪੱਖੇ ਹੁਣ ਵੀ ਚੱਲੀ ਜਾਂਦੇ ਆ ਜੀ, ਕੰਡੇ ਵੀ ਚੱਲੀ ਜਾਂਦੇ ਆ।
ਹੂੰ ਹੂੰ ਅੱਛਾ, ਪਰ ਜਿਹੜੇ ਕਿਸਾਨ ਹੈ ਮੰਨ ਲਓ ਜਿਨ੍ਹਾਂ ਦੀ ਫਸਲ ਹੈ, ਉਹ ਇੱਥੇ ਕਿਉਂ ਆਉਂਦੇ ਨੇ? ਜਦੋਂ ਉਹਨਾਂ ਨੂੰ ਕਿਹਾ ਕਿ ਸਰਕਾਰੀ ਖਰੀਦ ਹੁੰਦੀ ਹੈ, ਸਰਕਾਰ ਦੀ ਮੰਡੀ ਵਿੱਚ ਜਾਓ, ਇੱਥੇ ਕਿਉਂ ਆਉਂਦੇ ਨੇ ਫਿਰ ਉਹ?
ਇਹ ਆੜ੍ਹਤੀਏ ਲੈ ਕੇ ਆਉਂਦਾ ਜੀ, ਤੁਸੀਂ ਲਾਓ ਮੈਂ ਆਪੇ ਤੋਲੂੰਗਾ ਜੀ, ਮੇਰੀ ਪਰੋਚ ਹੈਗੀ ਹੈ, ਸਾਰਾ ਕੁਛ ਹੈਗਾ ਵੀ ਮੈਂ ਆਪਦੀ ਪਰੋਚ 'ਤੇ ਚੱਲੂਗਾ ਇੱਥੇ, ਕੌਣ ਰੋਕਣ ਵਾਲਾ ਆਪਾਂ ਨੂੰ?
ਅੱਛਾ, ਆਪਦੇ ਪੱਧਰ ਤੇ।
ਕੋਈ ਰੋਕ ਹੀ ਨਹੀਂ ਸਕਦਾ।
ਹੂੰ
ਮੇਰੀ ਗੁਰਦੁਆਰਾ ਸਾਹਿਬ ਵੀ ਲੌਸਮੈਂਟ ਕਰਵਾਈ ਸੀ ਵੀ ਮੇਰਾ ਇਸ ਥਾਂ ਦੇ ਉੱਤੇ ਰੌਲਾ ਚੱਲਦਾ ਬਾਈ ਜੀ, ਤੁਸੀਂ ਮੈਂ ਤੁਹਾਨੂੰ ਬੇਨਤੀ ਕਰਦਾ ਵੀ ਇੱਥੇ ਦਾਣੇ ਨਾ ਲਾਇਓ ਜੀ।
ਹੂੰ
ਉਹਦੇ ਕਹਿਣ ਦੇ ਬਾਵਜੂਦ ਵੀ ਆ ਕੇ ਖੁਦ ਲਵਾਉਂਦੇ ਆ ਵੀ ਇੱਥੇ ਲਾਓ ਤੁਸੀਂ, ਅਸੀਂ ਤੁਹਾਡੇ ਦਾਣੇ ਤੋਲਾਂਗੇ।
ਛੇਤੀ ਤੋਂ ਛੇਤੀ ਤੋਂ ਦਿੰਦੇ ਇੱਥੇ?
ਇੱਥੇ ਛੇਤੀ ਵੀ ਤੋਲਦੇ। ਹੁਣ ਤੇਰ੍ਹਾਂ ਤਰੀਕ ਦਾ ਇੱਥੇ ਦਾਣੇ ਲੱਥੇ ਆ ਜੀ, ਹਜੇ ਤੱਕ ਵੇਖ ਲਓ ਤੁਸੀਂ ਚੱਲੀ ਜਾਂਦਾ, ਅੱਜ ਤੇਈ ਚੌਵੀ ਤਰੀਕ ਹੋ ਗਈ।
ਹੂੰ ਗਿਆਰਾਂ ਬਾਰਾਂ ਦਿਨ ਹੋ ਗਏ।
ਹਾਂਜੀ। ਅਤੇ ਜਿਹੜਾ ਝੋਨੇ ਦਾ ਸੀਜ਼ਨ ਆ ਉਹ ਤਾਂ ਤਿੰਨ ਮਹੀਨੇ ਅਸੀਂ ਬੈਠੇ ਰਹਿੰਦੇ ਇੱਥੇ ਜੀ, ਫੱਕ ਖਾਈ ਜਾਂਦੇ।
ਹੂੰ
ਹੁਣ ਵੇਖੋ ਜੀ, ਕਮਿਸ਼ਨ ਇਹਨੇ ਲੈਣਾ ਜੀ, ਵਿਆਜ ਇਹਨਾਂ ਨੇ ਲੈਣਾ ਜੀ, ਅਤੇ ਸਿਰ 'ਚ ਮਿੱਟੀ ਸਾਡੇ ਪੈਂਦੀ ਹੈ।
ਹੂੰ ਹੂੰ
ਸਾਡਾ ਤਾਂ ਇਹਦੇ 'ਚ ਕੋਈ ਕਸੂਰ ਨਹੀਂ, ਜਿੱਥੇ ਹੋਰ ਕਿਤੇ ਖਾਲੀ ਜਗ੍ਹਾ ਹੈਗੀ ਉੱਥੇ ਜਾ ਕੇ ਬਣਾ ਲੈਣ ਜੀ ਇਹ।
ਜੀ, ਮਤਲਬ ਘਰਾਂ ਦੇ ਵਿੱਚ ਵਿਚਕਾਰ ਚਲਾ।
ਅਤੇ ਹਾਂ ਵੀ ਘਰਾਂ ਦੇ ਵਿਚਕਾਰ ਤਾਂ ਨਹੀਂ ਨਾ ਚੱਲਣੀ ਚਾਹੀਦੀ।
ਮੇਰੀ ਤਾਂ ਪ੍ਰਸ਼ਾਸਨ ਨੂੰ ਇਹੀ ਉਮੀਦ ਹੈ ਵੀ ਤੁਸੀਂ ਆ ਕੇ ਵੀ ਵੇਖੋ, ਵੇਖਣ ਦੇ ਬਾਵਜੂਦ ਵੀ ਤੁਸੀਂ ਨਹੀਂ ਕਰਦੇ ਫਿਰ ਤੁਹਾਡੀ ਮਰਜ਼ੀ ਹੈ ਜੀ।
ਜੇਕਰ ਨਹੀਂ ਕੋਈ ਕਾਰਵਾਈ ਹੁੰਦੀ ਜਾਂ ਨਹੀਂ ਬੰਦ ਕਰਵਾਇਆ ਜਾਊਗਾ, ਫਿਰ ਕੀ ਤੁਸੀਂ ਇਹ ਮਤਲਬ ਕੋਰਟ ਵੀ ਤੁਸੀਂ ਜਾ ਚੁੱਕੇ ਹੋ, ਅਧਿਕਾਰੀਆਂ ਕੋਲੇ ਜਾ ਚੁੱਕੇ ਹੋ, ਇਸ ਤੋਂ ਬਾਅਦ ਕੀ ਕਰੋਗੇ?
ਹਾਂਜੀ, ਫਿਰ ਧਰਨਾ ਲਾਵਾਂਗੇ ਜੀ, ਫਿਰ ਇੱਥੋਂ ਕਣਕ ਤਾਂ ਨਹੀਂ ਚੱਕਣ ਦੇਵਾਂਗੇ, ਸੰਘਰਸ਼ ਤਾਂ ਕਰਾਂਗੇ ਜੀ।
ਹੂੰ ਠੀਕ ਹੈ, ਸੰਘਰਸ਼ ਕਰੋਗੇ
ਆਹੀ ਤਾਂ ਅਸੀਂ ਕਰ ਸਕਦੇ, ਹੋਰ ਤਾਂ ਸਾਡੇ ਕੋਲੇ ਕੋਈ ਚਰੋ ਜਰਾ ਹੀ ਹੈ ਨਹੀਂ।
ਜੀ। ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ ਜੀ ਤੁਹਾਡਾ ਵੀ ਬਹੁਤ ਬਹੁਤ ਇੱਥੇ ਪਹੁੰਚਣ 'ਤੇ। ਜੀ ਆਇਆਂ ਜੀ।
ਉਹ ਸਤਿ ਸ਼੍ਰੀ ਅਕਾਲ ਜੀ।
ਸੈਕਟਰੀ ਸਾਹਿਬ ਸਤਿ ਸ਼੍ਰੀ ਅਕਾਲ ਜੀ। ਹਿਮਤਾਜ ਗੱਲ ਕਰ ਰਿਹਾ ਜੀ ਲੋਕ ਆਵਾਜ਼ ਟੀਵੀ ਚੈਨਲ ਤੋਂ।
ਜੀ ਜੀ।
ਤੁਹਾਡਾ ਇੱਕ ਮਾਮਲੇ ਦੇ ਵਿੱਚ ਪੱਖ ਲੈਣਾ ਜੀ ਅਸੀਂ।
ਕਿਹੜੇ ਜੀ?
ਜੀ, ਇੱਕ ਨਾ ਪਿੰਡ ਆ ਝੰਡੂ ਵਾਲਾ, ਉੱਥੇ ਇੱਕ ਘਰ ਦੇ ਨਾਲ ਪ੍ਰਾਈਵੇਟ ਫੜ ਚਲਾਈ ਜਾ ਰਹੀ ਹੈ, ਉਹਦੀ ਕੋਈ ਮਨਜ਼ੂਰੀ ਹੈ ਜੀ ਮਹਿਕਮੇ ਵੱਲੋਂ?
ਜੀ। ਜੀ। ਬਿ- ਬਿਲਕੁਲ ਜੀ, ਪੰਜਾਬ ਮੰਡੀ ਬੋਰਡ ਵੱਲੋਂ ਮਨਜ਼ੂਰੀ ਹੈਗੀ ਹੈ।
ਅੱਛਾ, ਉਹ ਮਨਜ਼ੂਰ ਸ਼ੁਦਾ ਹੀ ਹੈ ਮਤਲਬ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਪਰ ਉੱਥੇ ਜਿਹੜੇ ਵਿਅਕਤੀ ਨੇ ਨਾਲ ਘਰ ਹੈ, ਹੋਰ ਆਸੇ ਪਾਸੇ ਘਰ, ਉਹਨਾਂ ਦਾ ਇਲਜ਼ਾਮ ਹੈ ਕਿ ਇਹ ਪ੍ਰਾਈਵੇਟ ਹੈ ਜੀ।
ਉਹ ਇਹ ਸਰ ਇਹਨਾਂ ਨੇ ਮਤਲਬ ਉਹ ਪਿਛਲੇ ਸੀਜ਼ਨ ਉਹਨਾਂ ਨੇ ਲਿਖ ਪਹਿਲਾਂ ਤਾਂ ਲਿਖ ਕੇ ਦਿੱਤਾ ਸੀ, ਸ਼ਿਕਾਇਤ ਕੁਛ ਘਰਾਂ ਨੂੰ ਆਈ ਸੀ, ਮੁੜ ਕੇ ਉਹ ਬੰਦੇ ਵਿੱਚ ਇੱਥੇ ਆ ਕੇ ਲਿਖ ਕੇ ਵੀ ਦੇ ਕੇ ਵੀ ਸਾਡਾ ਕਹੀਂ ਕੋਈ ਸ਼ਿਕਾਇਤ ਨਹੀਂ ਕੀਤੀ।
ਜੀ। ਠੀਕ ਹੈ।
ਉਸ ਉਸ ਤੋਂ ਬਾਅਦ ਉਹ ਇਹਨਾਂ ਨੇ ਕੰਡਾ ਕੋਰਟ ਦੇ ਵਿੱਚ ਵੀ ਕੇਸ ਪਾਇਆ ਸੀ, ਪਰ ਉਹ ਕੋਰਟ ਨੇ ਸਟੇਅ ਦਿੱਤਾ ਵੀ ਜਿਉਂ ਦਾ ਤਿਉਂ ਹੈਗਾ ਰਹਿਣ ਦਿਓ।
ਠੀਕ ਹੈ।
ਤੇ ਉਸ ਤੋਂ ਬਾਅਦ ਵੀ ਮਤਲਬ ਹੁਣ ਫਿਰ ਉਹ ਮਨਜ਼ੂਰ ਹੋ ਗਿਆ ਜੀ, ਇਸ ਟਾਈਮ ਵੀ ਮਨਜ਼ੂਰ ਹੈ ਜੀ।
ਅੱਛਾ, ਕੋਈ ਹੈ ਮਨਜ਼ੂਰੀ ਆਪਣੇ ਕੋਲ, ਤੁਹਾਡੇ ਕੋਲ ਜਾਂ ਕੋਈ?
ਮਨਜ਼ੂਰੀ ਭਾਜੀ ਗੁਰੂ ਸਾਹਿਬ ਆਫਿਸ 'ਚ ਹੀ ਹੁੰਦੀ, ਮੇਰੇ ਕੋਲ ਨਾ ਤਿੰਨ ਚਾਰਜ ਨੇ ਐਕਚੁਅਲੀ, ਮੈਂ ਹੁਣ ਇਸ ਟਾਈਮ ਤਾਂ ਮੰਨਣ ਵਾਲੇ ਹੈਗਾ ਜੀ, ਤੇ ਕੋਈ ਨਹੀਂ ਤੁਹਾਨੂੰ ਦੇ ਵੀ ਦਿਆਂਗੇ ਜੀ ਮੈਂ ਲੈਟਰ।
ਠੀਕ ਹੈ। ਠੀਕ ਹੈ, ਠੀਕ ਹੈ।